ਚੋਣਾਂ ਦਾ ਵਿਗਲ ਵੱਜ ਚੁੱਕਿਆ ਤੇ ਇਸ ਦੇ ਲਈ ਹੁਣ ਬਹੁਤ ਸਾਰੇ ਸਰਪੰਚੀ ਦੇ ਚਾਹਵਾਨ ਉਮੀਦਵਾਰ ਤਿਆਰੀਆਂ ਵਿੱਚ ਜੁੜ ਚੁੱਕੇ ਨੇ। ਤਾਂ ਉਧਰ ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਵੀ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਹਾਲਾਂਕਿ ਬਹੁਤ ਸਾਰੇ ਪਿੰਡ ਨੇ ਜਿਹੜੇ ਉਹਨਾਂ ਦੇ ਜਿਹੜੇ ਆ ਸੂਚੀਆਂ ਨੇ ਉਹ ਹਾਲੇ ਸਾਹਮਣੇ ਨਹੀਂ ਆ ਰਹੀਆਂ, ਇੱਕ ਤੋਂ ਬਾਅਦ ਇੱਕ ਹਲਕੇ ਦੀ ਜਾਂ ਬਲਾਕ ਦੀ ਜਿਹੜੀ ਸੂਚੀ ਆ ਉਹ ਸਾਹਮਣੇ ਆ ਰਹੀ ਹੈ। ਤਾਂ ਇਸ ਦੇ ਦਰਮਿਆਨ ਹੀ ਬਹੁਤ ਸਾਰੇ ਜਿਹੜੇ ਲੋਕ ਨੇ ਇਹ ਜਿਹੜੇ ਛੇ ਪੰਜ ਵਿੱਚ ਨੇ ਕਿ ਜਿਹੜੇ ਨਾਮਜ਼ਦਗੀ ਪੱਤਰ ਭਰੇ ਜਾਣਗੇ ਉਹਦੇ ਲਈ ਕੀ ਕੁਝ ਚਾਹੀਦਾ, ਤਾਂ ਸਰਪੰਚੀ ਤੇ ਪੰਚ ਦੇ ਲਈ ਕਿਹੜੇ ਦਸਤਾਵੇਜ਼ ਦੀ ਲੋੜ ਆ ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਤਾਂ ਪਹਿਲ ਦੇ ਆਧਾਰ ਤੇ ਹੁਣ ਤੱਕ ਜੇਕਰ ਦੇਖਿਆ ਜਾਵੇ ਤਾਂ ਆਧਾਰ ਕਾਰਡ ਨੂੰ ਹੀ ਸਭ ਤੋਂ ਅਹਿਮ ਜਿਹੜਾ ਸਾਡਾ ਦਸਤਾਵੇਜ਼ ਮੰਨਿਆ ਜਾਂਦਾ ਹੈ ਤੇ ਪਛਾਣ ਪੱਤਰ ਕਹਿ ਸਕਦੇ ਹਾਂ, ਪਹਿਚਾਣ ਪੱਤਰ ਸਭ ਤੋਂ ਅਹਿਮ ਆਧਾਰ ਕਾਰਡ ਸਾਡਾ ਮੰਨਿਆ ਜਾਂਦਾ ਹੈ। ਤੇ ਇਸ ਦੇ ਲਈ ਗਿਆਰਾਂ ਡਾਕੂਮੈਂਟ ਇੱਕ ਜਿਹੜੀ ਲਿਸਟ ਸਾਹਮਣੇ ਆਈ ਆ, ਗਿਆਰਾਂ ਡਾਕੂਮੈਂਟ ਆ ਜਿਹੜੇ ਉਹ ਤਿਆਰ ਕਰ ਲੈਣ ਉਹ ਉਮੀਦਵਾਰ ਜਿਹੜੇ ਸਰਪੰਚੀ ਲੜਨਾ ਚਾਹੁੰਦੇ ਨੇ। ਤੇ ਫਾਈਲ ਤਿਆਰ ਕਰਕੇ ਭਲਕੇ ਜਿਹੜੀ ਆ ਕਾਗਜ਼ ਜਿਹੜੇ ਭਰਨ ਦੀ ਤਿਆਰੀ ਹੋ ਚੁੱਕੀ ਹੈ ਤੇ ਭਲ ਕੱਲ੍ਹ ਤੋਂ ਸਤਾਈ ਸਤੰਬਰ ਤੋਂ ਜਿਹੜੀਆਂ ਫਾਈਲਾਂ ਜਿਹੜੀਆਂ ਉਹ ਭਰੀਆਂ ਜਾਣਗੀਆਂ, ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣਗੇ। ਤਾਂ ਉਸ ਵਿੱਚ ਕਿਹੜੇ ਦਸਤਾਵੇਜ਼ ਦੀ ਲੋੜ ਆ ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਪਹਿਲ ਦੇ ਆਧਾਰ ਤੇ Aadhaar card, voter I D card, ਨਵੀਂ ਵੋਟਰ ਸੂਚੀ, ਐਸਸੀ ਸਰਟੀਫਿਕੇਟ। ਜੇਕਰ ਕਿਤੇ ਕਿਸੇ ਪਿੰਡ ਵਿੱਚ ਰਿਜ਼ਰਵ ਸੀਟ ਹੈ ਤਾਂ ਉੱਥੇ ਐਸਸੀ ਸਰਟੀਫਿਕੇਟ ਜਿਹੜਾ ਹੋਣਾ ਲਾਜ਼ਮੀ ਹੈ, ਇਹ ਇਸ ਦੀ ਜਿਹੜੀ ਆ ਕਾਪੀ ਆ ਉਹ ਲੱਗੇਗੀ। ਤੇ ਪੰਜਵਾਂ ਜਿਹੜਾ ਮੇਨ ਜਿਹੜੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਆ ਕਿ ਪੰਜਵਾਂ ਬਹੁਤ ਅਹਿਮ ਜਿਹੜਾ ਦਸਤਾਵੇਜ਼ ਆ ਉਹ ਹੈ ਐਫ ਆਈ ਆਰ the copy. ਜੇਕਰ ਕੋਈ ਉਮੀਦਵਾਰ ਸਰਪੰਚੀ ਵਿੱਚ ਖੜਦਾ ਹੈ, ਸਰਪੰਚੀ ਦੇ ਲਈ ਉਮੀਦਵਾਰੀ ਦਾ ਦਾਅਵਾ ਠੋਕਦਾ ਹੈ ਅਤੇ ਆਪਣੇ ਕਾਗਜ਼ਾਤ ਜਿਹੜੇ ਫਾਰਮ ਦਾਖਲ ਕਰਨ ਦੀ ਤਿਆਰੀ ਕਰ ਰਿਹਾ ਤਾਂ ਉਹ ਐਫ I R the copy ਨਾਲ ਜ਼ਰੂਰ ਨੱਥੀ ਕਰੇਗਾ। ਜੇਕਰ ਉਸ ਤੇ ਕੋਈ ਕੇਸ ਚੱਲ ਰਿਹਾ ਤਾਂ ਉਸ ਕੇਸ ਸੰਬੰਧੀ ਜਿਹੜੀ ਆ ਉਹ ਸੂਚਨਾ ਦੇਣੀ ਪਵੇਗੀ। ਤੇ ਪੰਜ ਜਿਹੜੇ ਆ ਪਾਸਪੋਰਟ ਫੋਟੋਆਂ ਚਾਹੀਦੀਆਂ ਨੇ, ਪੈਨ ਕਾਰਡ ਦੀ ਜਿਹੜੀ ਲੋੜ ਹੈ, ਚੱਲ ਅਚੱਲ ਜਾਇਦਾਦ ਦਾ ਵੇਰਵਾ ਦੱਸਣਾ ਹੋਏਗਾ, ਬੀਡੀਪੀਓ ਦਫ਼ਤਰ ਤੋਂ ਐਨ ਓ ਸੀ ਲੈਣੀ ਪਏਗੀ। ਤਾਂ ਬੀਡੀਪੀਓ ਦਫ਼ਤਰ 'ਚ ਬਹੁਤ ਸਾਰਾ ਜਿਹੜਾ ਅਸੀਂ ਰਸ ਦੇਖਦੇ ਹਾਂ ਜਦੋਂ ਫਾਰਮ ਭਰੇ ਜਾਂਦੇ ਆ ਤਾਂ ਉਸ ਸਮੇਂ ਐਨ ਓ ਸੀ ਦੀ ਜਿਹੜੀ ਦੌੜ ਆ ਉਹ ਉਮੀਦਵਾਰ ਲਗਾ ਰਹੇ ਹੁੰਦੇ ਨੇ, ਉਹ ਭਾਵੇਂ ਸਰਪੰਚ ਦੀ ਉਮੀਦਵਾਰ ਹੋਵੇ ਭਾਵੇਂ ਉਹ ਪੰਚ ਦਾ ਉਮੀਦਵਾਰ ਹੋਵੇ। ਤਾਂ ਚੁੱਲ੍ਹਾ ਟੈਕਸ ਦੀ ਰਸੀਦ ਆ ਜਿਹੜੀ ਉਹ ਨਾਲ ਲੱਗੇਗੀ, ਦੋ ਗਵਾਹ ਦੇ ਪ੍ਰੂਫ, ਆਧਾਰ ਕਾਰਡ ਤੇ ਵੋਟਰ ਕਾਰਡ ਜ਼ਰੂਰੀ ਨੇ। ਤਾਂ ਇਹ ਜਿਹੜੇ ਦਸਤਾਵੇਜ਼ ਨੇ ਗਿਆਰਾਂ ਦਸਤਾਵੇਜ਼ ਉਹਨਾਂ ਦੀ ਲਿਸਟ ਆ ਜਿਹੜੀ ਸਾਹਮਣੇ ਆਈ ਆ। ਹਾਲਾਂਕਿ ਸੂਚਨਾ ਮਾਫ ਕਰਨਾ, ਹਾਲਾਂਕਿ ਚੋਣ ਕਮਿਸ਼ਨਰ ਹੋਰ ਕੀ ਕੁਝ ਜਿਹੜਾ ਦਸਤਾਵੇਜ਼ ਦੀ ਮੰਗ ਕਰੇਗਾ ਉਹ ਆਉਣ ਵਾਲੇ ਸਮੇਂ 'ਚ ਸਾਰਾ ਕੁਝ ਜਾਣਕਾਰੀ ਸਾਂਝੀ ਕੀਤੀ ਜਾਏਗੀ। ਪਰ ਜੋ ਮੌਕੇ ਤੇ ਜਾਣਕਾਰੀ ਮਿਲ ਰਹੀ ਹੈ, ਜੋ ਇੱਕ ਲਿਸਟ ਸਾਹਮਣੇ ਆਈ ਹੈ, ਉਹ ਤੁਹਾਡੇ ਨਾਲ ਜਿਹੜੀ ਆ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਸਰਪੰਚੀ ਅਤੇ ਪੰਚੀ ਦੇ ਉਮੀਦਵਾਰਾਂ ਦੇ ਲਈ ਗਿਆਰਾਂ ਦਸਤਾਵੇਜ਼ ਆ ਜਿਹੜੇ ਉਹ ਲਾਜ਼ਮੀ ਨੇ ਅਤੇ ਇਸ ਵਿੱਚ ਆਧਾਰ ਕਾਰਡ, ਵੋਟਰ ਕਾਰਡ, ਨਵੀਂ ਵੋਟਰ ਸੂਚੀ ਆ ਜਿਹੜੀ ਆ ਉਹ ਤਿਆਰ ਹੋਈ ਵੀ ਆ, ਉਸ ਦੀਆਂ ਕਾਪੀਆਂ ਲੱਗਣਗੀਆਂ। ਐਸਸੀ ਸਰਟੀਫਿਕੇਟ, ਜਦੋਂ ਜੇਕਰ ਕਿਸੇ ਪਿੰਡ ਵਿੱਚ ਐਸਸੀ ਰਿਜ਼ਰਵ ਸੀਟ ਹੈ, ਜੇਕਰ ਐਸਸੀ ਪੰਚ ਦੇ ਲਈ ਰਿਜ਼ਰਵ ਸੀਟ ਹੈ ਕੋਈ, ਉੱਥੇ ਜਿਹੜਾ ਐਸਸੀ ਸਰਟੀਫਿਕੇਟ ਲੱਗੇਗਾ। ਐਫ ਆਈ ਆਰ the copy ਹੈ ਜਿਹੜੀ ਉਹ ਲਗਾਈ ਜਾਏਗੀ। ਜੇਕਰ ਕਿਸੇ ਤੇ ਕੋਈ ਐਫ ਆਈ ਆਰ ਦਰਜ ਹੋਈ ਵੀ ਹੈ ਤਾਂ ਉਹ ਐਫ ਆਈ ਆਰ the copy ਨਾਲ ਨੱਥੀ ਕਰਨੀ ਹੋਏਗੀ। ਪੰਜ ਪਾਸਪੋਰਟ ਫੋਟੋਆਂ ਚਾਹੀਦੀਆਂ ਨੇ, ਪੈਨ ਕਾਰਡ ਚਾਹੀਦਾ, ਚੱਲ ਅਚੱਲ ਜਾਇਦਾਦ ਦਾ ਵੇਰਵਾ, ਬੀਡੀਪੀਓ ਦਫ਼ਤਰ ਤੋਂ ਐਨਓਸੀ ਲਾਜ਼ਮੀ ਹੈ, ਚੁੱਲ੍ਹਾ ਟੈਕਸ ਦੀ ਰਸੀਦ ਵੀ ਲਾਜ਼ਮੀ ਹੈ, ਦੋ ਗਵਾਹਾਂ ਦੇ ਪ੍ਰੂਫ ਉਹ ਵੀ ਜਿਹੜੇ ਆ ਨਾਲ ਲੱਗਣਗੇ, ਆਧਾਰ ਕਾਰਡ ਤੇ ਵੋਟਰ ਕਾਰਡ ਤੇ ਦੋ ਗਵਾਹਾਂ ਦੀ ਜਿਹੜੇ ਆ ਲੋੜ ਪਵੇਗੀ, ਭਾਵੇਂ ਉਹ ਪੰਚ ਹੈ ਭਾਵੇਂ ਸਰਪੰਚ ਹੈ, ਉਸ ਦੇ ਜਿਹੜੇ ਆ ਪ੍ਰੂਫ ਨਾਲ ਲਗਾਏ ਜਾਣਗੇ। ਤਾਂ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਜੋ ਕਿ ਸਤਾਈ ਸਤੰਬਰ ਯਾਨੀ ਕਿ ਭਲਕੇ ਤੋਂ ਕਾਗਜ਼ਾਤ ਦਾਖਲ ਕਰਨੇ ਨੇ ਪੰਚੀ ਅਤੇ ਸਰਪੰਚੀ ਦੇ ਉਮੀਦਵਾਰਾਂ ਨੇ, ਤੇ ਕੱਲ ਤੋਂ ਲੈ ਕੇ ਸਤਾਈ ਸਤੰਬਰ ਤੋਂ ਲੈ ਕੇ ਚਾਰ ਸਤੰਬਰ ਅਕਤੂਬਰ ਤੱਕ ਜਿਹੜੀ ਆ ਇਹ ਫਾਰਮ ਭਰਨ ਦੀ ਜਿਹੜੀ ਤਰੀਕ ਰੱਖੀ ਗਈ ਹੈ, ਸਮਾਂ ਰੱਖਿਆ ਗਿਆ ਹੈ। ਤਾਂ ਇਸ ਸਮੇਂ ਦੇ ਦਰਮਿਆਨ ਇਹ ਜਿਹੜੇ ਦਸਤਾਵੇਜ਼ ਜਿਹੜੇ ਤਿਆਰ ਕਰਕੇ ਅਤੇ ਜੋ ਸਰਪੰਚੀ ਦੇ ਲਈ ਅਲਾਟ ਹੋਏਗਾ ਫਾਰਮ ਅਤੇ ਪੰਚੀ ਦੇ ਲਈ ਜੋ ਫਾਰਮ ਅਲਾਟ ਹੋਏਗਾ ਉਹ ਫਾਰਮ ਲਗਾ ਕੇ ਉਸ ਦੇ ਨਾਲ ਇਹ ਸਾਰੀਆਂ ਫੋਟੋ ਕਾਪੀਆਂ ਜਿਹੜੀਆਂ ਨੱਥੀ ਕਰ ਰਹੀਆਂ ਨੇ। ਖਾਸ ਗੱਲ ਇਹ ਵੀ ਹੈ ਕਿ ਮੌਕੇ ਤੇ ਤੁਹਾਡੇ ਕੋਲ ਇਹ ਓਰੀਜਨਲ ਸਰਟੀਫਿਕੇਟ ਵੀ ਹੋਣੇ ਜ਼ਰੂਰੀ ਨੇ, ਓਰੀਜਨਲ ਦਸਤਾਵੇਜ਼ ਵੀ ਹੋਣੇ ਜ਼ਰੂਰੀ ਨੇ, ਕਿਉਂਕਿ ਕਈ ਵਾਰ ਸਵਾਲੀਆ ਚਿੰਨ੍ਹ ਲੱਗ ਜਾਂਦਾ ਹੈ ਕਿ ਇਹ ਜਾਲੀ ਹੈ ਜਾਂ ਕਿਸੇ ਹੋਰ ਤਰੀਕੇ ਨਾਲ ਜਿਹੜਾ ਪੇਸ਼ ਕੀਤਾ ਗਿਆ, ਤਾਂ ਉਸ ਸਮੇਂ ਤੁਹਾਡੇ ਕੋਲ ਇਹ ਸਾਰੇ ਦਸਤਾਵੇਜ਼ ਓਰੀਜਨਲ ਹੋਣੇ ਲਾਜ਼ਮੀ ਨੇ, ਜਿਸ ਦੇ ਚੱਲਦਿਆਂ ਤੁਹਾਡੇ ਜਿਹੜੇ ਫਾਰਮ ਜਿਹੜਾ ਦਾਖਲ ਕੀਤਾ ਜਾਏਗਾ ਉਹ ਰੱਦ ਨਾ ਹੋਵੇ। ਇਸ ਦੇ ਚੱਲਦਿਆਂ ਇਹਨਾਂ ਫਾਰਮਾਂ ਦਾ ਖਾਸ ਧਿਆਨ ਧਿਆਨ ਰੱਖ ਲੈਣਾ ਅਤੇ ਕੱਲ ਤੋਂ ਜਿਹੜਾ ਚੋਣਾਂ ਦੇ ਲਈ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਹੋਣ ਜਾ ਰਹੇ ਨੇ।